ਅੱਜ ਦੇ ਸਮੇਂ 'ਚ ਜਿਵੇਂ ਕਿਹਾ ਜਾਂਦਾ ਹੈ ਕਿ ਭੈਣਾਂ ਬੀਬੀਆਂ ਕਿਚਨ 'ਚ ਰਹਿਣ, ਘਰ ਸਾਂਭਣ, ਨਹੀਂ, ਗੁਰੂ ਪਿਤਾ ਜੀ ਨੇ ਤਾਂ ਇਹਨਾਂ ਨੂੰ ਵੀ ਫੌਜ ਹੀ ਬਣਾਇਆ। ਤਾਂ ਇਹ ਬੜਾ ਇੱਕ ਚੰਗਾ ਮੈਸੇਜ ਹੈ। ਮੈਂ ਖਾਸ ਕਰਕੇ ਭੈਣਾਂ ਤੇ ਬੀਬੀਆਂ ਨੂੰ ਵੀ ਇਹ ਕਹੂੰਗਾ ਕਿ ਤੁਸੀਂ ਵੀ ਦੇਖੋ ਕਿ ਮਹਾਰਾਜ ਨੇ ਤੁਹਾਨੂੰ ਕੀ ਬਖਸ਼ਿਆ।
ਪਿਤਾ ਜੀ ਨੇ, ਅਕਾਲ ਪੁਰਖ ਜੀ ਨੇ ਬੀਬੀਆਂ 'ਤੇ ਇਤਨੀ ਕਿਰਪਾ ਰੱਖੀ, ਅਗਰ ਬੀਬੀਆਂ ਰਾਜਾ ਪੈਦਾ ਕਰ ਸਕਦੀ ਹੈ ਤਾਂ ਜੰਗ ਲਈ ਆਗੇ ਨਹੀਂ ਆ ਸਕਦੀ? ਤੇ ਉਹ ਵਾਲੀ ਚੀਜ਼ ਹੈ। ਆਪਾਂ ਬਸ ਬੀਬੀਆਂ ਥੋੜਾ ਪਿੱਛੇ ਹੋ ਜਾਂਦੀ ਹੈ, ਬਟ ਨਹੀਂ ਵਾਹਿਗੁਰੂ, ਤੁਸੀਂ ਜਾਗੋ, ਤੁਹਾਨੂੰ ਪਤਾ ਲੱਗਣਾ ਚਾਹੀਦਾ ਤੁਸੀਂ ਕਿਹਦੇ ਅੰਸ਼ ਹੋ, ਅਕਾਲ ਪੁਰਖ ਜੀ ਦੇ।
ਜਿਹੜੇ ਸ਼ਸਤਰ ਹੈ ਤਾਂ ਵੈਸੇ ਪੀਰ ਹੈ ਸਾਡੇ।
ਸਾਡੇ ਪੀਰ ਨੇ, ਸਾਹਿਬ ਸਰੋਈ ਸਹਿਤੀ ਇਹ ਹੈ ਹਮਾਰੇ
ਪੀਰ। ਤੇ ਸਾਨੂੰ ਆਪਣੀ ਮੌਜ ਮਸਤੀ ਜਿਹੜੀ ਅੱਜ ਕੱਲ੍ਹ ਸਮਾਂ ਜੋ ਚੱਲ ਰਿਹਾ, ਉਹ ਚੰਗਾ ਲੱਗਣ ਲੱਗ ਗਿਆ, ਪਰ ਇੱਕ ਗੱਲ ਯਾਦ ਰੱਖਣੀ ਪਏਗੀ, ਜਿੱਥੇ ਮਰਜ਼ੀ ਤੱਕ ਭੱਜ ਲਈਏ, ਗੁਰੂ ਬਿਨਾਂ ਕਿਤੇ ਵੀ ਸਹਾਰਾ ਨਹੀਂ ਮਿਲਦਾ। ਅਕਾਲ ਜਿਹੜਾ ਹੈ ਵਾਹਿਗੁਰੂ ਜੀ, ਐਡਾ ਵੱਡਾ ਸ਼ਬਦ ਹੈ, ਇਹ ਉਸ ਅਕਾਲ ਪੁਰਖ ਨਾਲ ਜੁੜਿਆ। ਸਾਡੇ ਚੈਨਲ ਦਾ ਨਾਮ ਵੀ ਖੁਦ ਅਕਾਲ ਪੁਰਖ ਹਮ ਕੂਕਰ ਹੈ ਤੇ ਸਾਨੂੰ ਪਤਾ ਹੈ ਵੀ ਇਹ ਜਿਹੜਾ ਨਾਮ ਹੈ ਨਾ, ਤੁਹਾਡੀ ਜ਼ਿੰਦਗੀ ਬਦਲ ਸਕਦਾ। ਤੇ ਇਹ ਜਿਹੜੀ ਫਿਲਮ ਹੈ, ਜਦੋਂ ਅਸੀਂ ਦੇਖ ਰਹੇ ਸੀ, ਅਸੀਂ ਪਤਾ ਨਹੀਂ ਕਿੰਨੀ ਵਾਰੀ ਜਦੋਂ ਉਹ ਬਾਰ-ਬਾਰ ਬੋਲੇ ਅਕਾਲ ਅਕਾਲ, ਕਿਉਂਕਿ ਇਹ ਸਾਡੇ ਅੰਦਰ ਜੋਸ਼ ਭਰਦਾ ਹੈ। ਇਹਨਾਂ ਨੇ ਫਿਲਮ ਦਾ ਜਿਹੜਾ ਨਾਮ ਹੈ, ਉਹ ਵੀ ਉਹੀ ਰੱਖਿਆ।
ਸਾਡੇ ਨਾਲ ਗੁਰੂ ਦੇ ਬਾਣੇ ਦੇ ਵਿੱਚ ਸਿੰਘ ਤੇ ਸਿੰਘਣੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਿਲਮ ਅਕਾਲ ਵੇਖਣ ਆਏ ਔਰ ਮੈਂ ਤੁਹਾਨੂੰ ਵੇਖ ਕੇ ਮੈਂ ਇਹ ਕਹਿ ਸਕਦੀ ਹਾਂ ਕਿ ਇਸ ਫਿਲਮ ਦੇ ਵਿੱਚ ਵੀ ਇਹ ਸਾਰੇ ਵੇਖ ਰਹੇ ਸੀਗੇ ਕਿ ਕਿਸ ਤਰ੍ਹਾਂ ਸਿੰਘ ਤੇ ਸਿੰਘਣੀ ਇਕੱਠੇ ਸੀ, ਉਹਨਾਂ ਦੇ ਜਿਹੜੇ ਛੋਟੇ ਪੁੱਤਰ ਵੀ ਸੀਗੇ। ਸੋ ਉਹ ਜਿਹੜੀ ਚੀਜ਼ ਤੁਸੀਂ ਸਿਨੇਮਾ 'ਚ ਵੇਖ ਰਹੇ ਸੀ, ਸਕਰੀਨ ਤੇ ਵੇਖ ਰਹੇ ਸੀ, ਉਹ ਇੱਕ ਜੋਸ਼ ਜਿਹੜਾ ਹੈ, ਉਹ ਤੁਹਾਡੇ ਅੰਦਰ ਵੀ ਉਸ ਵੇਲੇ ਆ ਰਿਹਾ ਸੀਗਾ?
ਜੀ ਬਿਲਕੁਲ ਆ ਰਿਹਾ ਸੀ। ਤੇ ਇਹ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਮਹਾਰਾਜ ਜੋਸ਼ ਤਾਂ ਉਦੋਂ ਹੀ ਭਰ ਦਿੰਦੇ ਆ। ਇਹ ਜਿਹੜੀ ਫਿਲਮ ਹੈ ਨਾ, ਇਹ ਦੇਖਦੇ ਹੋਏ ਸਾਨੂੰ ਆਪਣਾ ਜਿਹੜਾ ਸੱਚਾ ਇਤਿਹਾਸ ਹੈ, ਜਿਹਦੇ ਵਿੱਚ ਛੋਟੇ ਬੱਚੇ ਜਿਨ੍ਹਾਂ ਨੂੰ ਅਸੀਂ ਭੁਝੰਗੀ ਕਹਿੰਦੇ ਹਾਂ, ਭੁਝੰਗਣੀਆਂ ਕਹਿੰਦੇ ਹਾਂ, ਬੀਬੀਆਂ ਭੈਣਾਂ ਜਿਨ੍ਹਾਂ ਨੇ ਵਾਹਿਗੁਰੂ ਜੀ ਹਰ ਜਿਹੜਾ ਵੀ ਯੁੱਧ ਸੀ, ਲੜਾਈ ਸੀ, ਉਹਦੇ ਵਿੱਚ ਅੱਗੇ ਹੋ ਕੇ ਸੇਵਾ ਨਿਭਾਈ ਹੈ। ਤੇ ਅੱਜ ਦੇ ਸਮੇਂ 'ਚ ਜਿਵੇਂ ਕਿਹਾ ਜਾਂਦਾ ਹੈ ਕਿ ਭੈਣਾਂ ਬੀਬੀਆਂ ਕਿਚਨ 'ਚ ਰਹਿਣ, ਘਰ ਸਾਂਭਣ, ਨਹੀਂ, ਗੁਰੂ ਪਿਤਾ ਜੀ ਨੇ ਤਾਂ ਇਹਨਾਂ ਨੂੰ ਵੀ ਫੌਜ ਹੀ ਬਣਾਇਆ। ਤਾਂ ਇਹ ਬੜਾ ਇੱਕ ਚੰਗਾ ਮੈਸੇਜ ਹੈ। ਮੈਂ ਖਾਸ ਕਰਕੇ ਭੈਣਾਂ ਤੇ ਬੀਬੀਆਂ ਨੂੰ ਵੀ ਇਹ ਕਹੂੰਗਾ ਕਿ ਤੁਸੀਂ ਵੀ ਦੇਖੋ ਕਿ ਮਹਾਰਾਜ ਨੇ ਤੁਹਾਨੂੰ ਕੀ ਬਖਸ਼ਿਆ ਤੇ ਆਪਾਂ ਗੁਰੂ ਤੋਂ ਦੂਰ ਨਾ ਹੋਈਏ, ਨੇੜੇ ਹੋਈਏ।
ਜੀ ਜੀ।
ਵਾਹਿਗੁਰੂ, ਬੀਬੀਆਂ ਨਾ ਆਲਰਾਊਂਡਰ ਹੈ ਬੀਬੀਆਂ। ਪਿਤਾ ਜੀ ਨੇ, ਅਕਾਲ ਪੁਰਖ ਜੀ ਨੇ ਬੀਬੀਆਂ 'ਤੇ ਇਤਨੀ ਕਿਰਪਾ ਰੱਖੀ, ਅਗਰ ਬੀਬੀਆਂ ਰਾਜਾ ਪੈਦਾ ਕਰ ਸਕਦੀ ਹੈ ਤਾਂ ਜੰਗ ਲਈ ਆਗੇ ਨਹੀਂ ਆ ਸਕਦੀ? ਤੇ ਉਹ ਵਾਲੀ ਚੀਜ਼ ਹੈ। ਆਪਾਂ ਬਸ ਬੀਬੀਆਂ ਥੋੜਾ ਪਿੱਛੇ ਹੋ ਜਾਂਦੀ ਹੈ, ਬਟ ਨਹੀਂ ਵਾਹਿਗੁਰੂ, ਤੁਸੀਂ ਜਾਗੋ, ਤੁਹਾਨੂੰ ਪਤਾ ਲੱਗਣਾ ਚਾਹੀਦਾ ਤੁਸੀਂ ਕਿਹਦੇ ਅੰਸ਼ ਹੋ, ਅਕਾਲ ਪੁਰਖ ਜੀ ਦੇ।
ਉਹੀ ਫਿਲਮ
ਜੋ ਉਹੀ ਫਿਲਮ ਦਿਖਾ ਰਹੇ ਹੋ, ਜੋ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਜੋ ਮਾਹੌਲ ਹੈ, ਉਹਨੂੰ ਵੇਖ ਕੇ ਲੱਗਦਾ ਹੈ ਕਿ ਸ਼ਸਤਰ ਵਿੱਦਿਆ ਬੱਚਿਆਂ ਨੂੰ ਵੀ ਆਉਣੀ ਚਾਹੀਦੀ ਹੈ, ਬੀਬੀਆਂ ਨੂੰ ਵੀ ਜਿਹੜੀ ਆ ਉਹ।
ਬਿਲਕੁਲ ਵਾਹਿਗੁਰੂ ਜੀ, ਬਿਲਕੁਲ ਆਣੀ ਚਾਹੀਦੀ ਹੈ। ਸਭ ਤੋਂ ਪਹਿਲੇ ਤਾਂ ਸਾਨੂੰ ਇਹੀ ਪਤਾ ਲੱਗਣਾ ਚਾਹੀਦਾ ਹੈ ਕਿ ਜਿਹੜਾ ਕਾਲ ਦਾ ਦਾਇਰਾ ਹੈ ਨਾ, ਇਹ ਕਲਯੁਗ ਦਾ, ਇਹ ਸਾਨੂੰ ਆਪਣੇ ਗੁਰੂ ਤੋਂ ਦੂਰ ਕਰ ਰਿਹਾ। ਪਤਾ ਹੋਣੇ ਕੇ ਬਾਵਜੂਦ ਵੀ ਅਗਰ ਆਪਾਂ ਇਹ ਗਲਤੀ ਕਰ ਰਹੇ ਹਾਂ ਤਾਂ ਵਾਹਿਗੁਰੂ ਜੀ, ਤਾਂ ਇਹ ਗਲਤੀ ਨਾ ਕਰੇ, ਆਪਣੇ ਗੁਰੂ ਦੇ ਹੁਕਮ ਵਿੱਚ ਚਲੇ, ਅੰਮ੍ਰਿਤ ਛਕੇ।
ਜਿਹੜੇ ਸ਼ਸਤਰ ਹੈ ਤਾਂ ਵੈਸੇ ਪੀਰ ਹੈ ਸਾਡੇ।
ਸਾਡੇ ਪੀਰ ਨੇ, ਸਾਹਿਬ ਸਰੋਈ ਸਹਿਤੀ ਇਹ ਹੈ ਹਮਾਰੇ ਸਤ ਬਚਨ ਵਾਹਿਗੁਰੂ।
ਪੀਰ।
ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ ਲੱਗੀ ਫਿਲਮ।
ਕੀ ਮਹਿਸੂਸ ਹੋਇਆ ਜਦੋਂ ਇੰਨੇ ਵੱਡੇ ਪਰਦੇ ਤੇ ਤੁਸੀਂ ਵੇਖ ਰਹੇ ਸੀ ਸਾਡਾ ਇਤਿਹਾਸ, ਸਾਡੇ ਸਿੰਘਾਂ ਨੂੰ ਲੜਦੇ ਜਿਹੜੀਆਂ ਫੌਜਾਂ ਜਿਹੜੀਆਂ ਵੇਖ ਰਹੇ ਸੀ, ਕਿਵੇਂ ਦਾ ਲੱਗ ਰਿਹਾ ਸੀਗਾ?
ਬਹੁਤ ਮਾਣ ਹੋਇਆ ਵਾਹਿਗੁਰੂ ਜੀ।
ਸੋ ਜਿਹੜਾ ਛੋਟੇ ਏਕਮ ਨੇ ਕਿਰਦਾਰ ਨਿਭਾਇਆ ਹੈ, ਉਹ ਕਿੰਨਾ ਕੁ ਪਸੰਦ ਆਇਆ?
ਬਹੁਤ।
ਬਹੁਤ ਅੱਛਾ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਦਾ ਸਮਾਜ ਅਸੀਂ ਜੋ ਦੇਖ ਰਹੇ ਹਾਂ ਸਮਾਜ ਦੇ ਵਿੱਚ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਜੋ ਚੀਜ਼ਾਂ ਹੋ ਰਹੀਆਂ ਨੇ, ਉਹ ਬਿਲਕੁਲ ਵਿਪਰੀਤ ਉਲਟ ਹੋ ਰਹੀਆਂ ਨੇ, ਹੈ ਨਾ? ਸਾਡਾ ਇਤਿਹਾਸ ਇਹ ਨਹੀਂ ਹੈ ਜੋ ਅਸੀਂ ਹੁਣ ਵੇਖ ਰਹੇ ਹਾਂ, ਹੈ ਨਾ? ਅਸੀਂ ਖਾਲਸੇ ਹਾਂ ਔਰ ਅਸੀਂ ਉਸ ਕੌਮ ਚੋਂ ਹਾਂ ਜੋ ਹਮੇਸ਼ਾ ਯੋਧਾ ਰਹੀ ਹੈ, ਪਰ ਅੱਜ ਦਾ ਮਾਹੌਲ ਵੇਖ ਕੇ ਕਿੰਨਾ ਕੀ ਕਹਿਣਾ ਚਾਹੋਗੇ ਕਿ ਕੀ ਦਿਲ ਤੇ ਬੀਤਦੀ ਜਦੋਂ ਇਹੋ ਜਿਹੀ ਚੀਜ਼ਾਂ ਦੇਖ?
ਜੀ ਐਕਚੁਅਲੀ ਨਾ ਗੱਲ ਪਤਾ ਕੀ ਹੈ ਵਾਹਿਗੁਰੂ ਜੀ, ਅਸੀਂ ਆਪਣੇ ਗੁਰੂ ਦਾ ਲੜ ਆਪ ਛੱਡਿਆ। ਜਦੋਂ ਅਸੀਂ ਗੁਰੂ ਦਾ ਲੜ ਛੱਡਾਂਗੇ ਤਾਂ ਫਿਰ ਉਹ ਹਾਲਾਤ ਵੀ ਜਿਹੜੇ ਹੈ ਉਹ ਬਦਲਨੇ ਆ। ਜਦੋਂ ਤੱਕ ਗੁਰੂ ਦੇ ਚਰਨਾਂ 'ਚ ਰਵਾਂਗੇ ਤਾਂ ਹਮੇਸ਼ਾ ਜਿਹੜੀ ਅਕਾਲ ਪੁਰਖ ਦੀ ਫੌਜ ਹੈ ਉਹ ਹਮੇਸ਼ਾ ਮੌਜ 'ਚ ਰਹਿੰਦੀ ਹੈ, ਮਾਲਕ ਦੀ ਮੌਜ ਦੇ ਵਿੱਚ। ਕਿਸੇ ਗੱਲ ਦਾ ਭੈ ਨਹੀਂ, ਕਿਸੇ ਗੱਲ ਤੇ। ਬਾਕੀ ਜੋ ਦੁਨੀਆ ਕਰ ਰਹੀ ਹੈ ਨਾ, ਉਹ ਵੀ ਮਹਾਰਾਜ ਦੇ ਹੁਕਮ 'ਚ ਕਰ ਰਹੀ, ਪਰ ਸਾਨੂੰ ਇੱਥੇ ਸੋਚਣ ਦੀ ਲੋੜ ਹੈ ਕਿ ਸਾਡਾ ਇਤਿਹਾਸ ਕਿੰਨਾ ਵੱਖਰਾ ਹੈ, ਕਿੰਨੀਆਂ ਸ਼ਹਾਦਤਾਂ ਨੇ, ਇਹ ਖੂਨ ਨਾਲ ਭਿੱਜਿਆ ਹੋਇਆ ਜਿਹੜਾ ਇਹ ਇਤਿਹਾਸ ਹੈ ਸਾਡਾ, ਤੇ ਅਸੀਂ ਬਿਲਕੁਲ ਹੀ ਉਹ ਗੱਲਾਂ ਭੁੱਲ ਗਏ ਤੇ ਸਾਨੂੰ ਆਪਣੀ ਮੌਜ ਮਸਤੀ ਜਿਹੜੀ ਅੱਜ ਕੱਲ੍ਹ ਸਮਾਂ ਜੋ ਚੱਲ ਰਿਹਾ ਉਹ ਚੰਗਾ ਲੱਗਣ ਲੱਗ ਗਿਆ। ਪਰ ਇੱਕ ਗੱਲ ਯਾਦ ਰੱਖਣੀ ਪਏਗੀ, ਜਿੱਥੇ ਮਰਜ਼ੀ ਤੱਕ ਭੱਜ ਲਈਏ, ਗੁਰੂ ਬਿਨਾਂ ਕਿਤੇ ਵੀ ਸਹਾਰਾ ਨਹੀਂ ਮਿਲਣਾ ਕਿਤੇ।
ਕਹਿੰਦੇ ਆ ਨਾ ਕਿ ਗੁਰੂ ਅਗਰ ਨਾਲ ਹੈ ਤੇ ਦ੍ਰਿਸ਼ਟਮਾਨ ਵਿੱਚ, ਇਸ ਸੰਸਾਰ ਵਿੱਚ ਉਹ ਨਾਲ ਹੈ ਤੋ ਵੀ ਸਾਡੀ ਫਤਿਹ ਹੈ, ਮਰਨ ਤੋਂ ਬਾਅਦ ਵੀ ਸਾਡੀ ਫਤਿਹ ਹੈ।
ਲੋਕ ਤੇ ਪਰਲੋਕ ਦੋਨੋਂ ਪਾਸੇ ਮਹਾਰਾਜ ਹੀ ਸਹਾਇ ਨੇ।
ਦੋਨੋਂ। ਬਿਲਕੁਲ ਬਿਲਕੁਲ।
ਜੀ ਜੀ
ਅਸੀਂ ਭੁੱਲ ਗਏ ਹਾਂ ਕਿ ਅਸੀਂ ਕਿਹੜੀ ਧਰਤੀ ਤੋਂ ਹੈਗੇ ਹਾਂ, ਹੈ ਨਾ? ਔਰ ਇਹ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਇੱਕ ਸਵਾਲ ਜੋ ਬਿਨਾਂ ਇਸ ਫਿਲਮ ਤੋਂ ਇਲਾਵਾ ਤੁਹਾਨੂੰ ਪੁੱਛਣਾ ਚਾਹੂੰਗੀ, ਤੁਹਾਡੇ ਚਿਹਰੇ ਤੇ ਜੋ ਨੂਰ ਹੈ, ਬਿਲਕੁਲ ਇਹ ਗੁਰੂ ਦੇ ਨਾਲ ਲੜ, ਗੁਰੂ ਦੇ ਲੜ ਜਿਹੜੇ ਲੜ ਲੱਗ ਕੇ ਹੈਗਾ, ਹੈ ਨਾ? ਇਹ ਕਾਮਨੈਸ ਜਿਹੜੀ ਹੈ, ਉਹ ਕਦੋਂ ਤੁਹਾਨੂੰ ਲੱਗਿਆ, ਫੀਲ ਹੋਇਆ ਕਿ ਹਾਂ ਇਹ ਮੈਨੂੰ ਲੋੜ ਹੈ ਇਸ ਚੀਜ਼ ਦੀ, ਕਦੋਂ ਤੁਸੀਂ ਬਾਣੀ ਦੇ ਵਿੱਚ?
ਬਿਲਕੁਲ ਵਾਹਿਗੁਰੂ ਜੀ, ਇਹ ਨਾ ਅਸਲ 'ਚ ਸਾਡੀ ਵੀ ਜਿਹੜੀ ਲਾਈਫ ਹੈ ਨਾ, ਆਪਾਂ ਵੀ ਉਹਦੇ 'ਚੋਂ ਐਕਸਪੀਰੀਅੰਸ ਕੀਤਾ ਕਿ ਜਦੋਂ ਅਸੀਂ ਗੁਰੂ ਤੋਂ ਦੂਰ ਸੀ, ਚਾਹੇ ਜਿੰਨਾ ਮਰਜ਼ੀ ਕੁਝ ਹਾਸਲ ਹੋ ਜਾਂਦਾ ਸੀ, ਫਿਰ ਵੀ ਰੱਜਦੇ ਨਹੀਂ ਸੀ। ਅੱਜ ਮਹਾਰਾਜ ਇੰਨਾ ਕੁਝ ਦਿੰਦੇ ਐ, ਪਿਆਰ ਬਖਸ਼ਦੇ ਆ, ਮਹਾਰਾਜ ਦੀ ਗੋਦ ਮਿਲੀ, ਮਹਾਰਾਜ ਨੇ ਅੰਮ੍ਰਿਤ ਬਖਸ਼ਿਆ, ਤਿਆਰ ਬਰ ਤਿਆਰ ਕੀਤਾ, ਸ਼ਸਤਰਧਾਰੀ ਬਣਾਇਆ ਆਪਣੀ ਫੌਜ ਵਿੱਚ।
ਨਾਮ ਦੀ ਬੰਦਗੀ, ਨਾਮ ਦੀ ਬੰਦਗੀ ਬਖਸ਼ੀ, ਬਿਲਕੁਲ।
ਬਿਲਕੁਲ। ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਤੁਸੀਂ ਫੇਸ ਤੇ ਨੂਰ ਦੀ ਗੱਲ ਕੀਤੀ, ਇਹ ਉਸ ਨਾਮ ਨਾਲ ਆਉਂਦਾ, ਕਿਉਂਕਿ ਉਹ ਰੱਬ, ਉਹ ਭਗਵਾਨ, ਉਹ ਅੱਲਾ ਜਿਹੜਾ, ਜਦੋਂ ਆਪਾਂ ਉਹਦੇ ਨਾਲ ਜੁੜਦੇ ਆ ਨਾ ਵਾਹਿਗੁਰੂ ਜੀ, ਤਾਂ ਪਤਾ ਲੱਗਦਾ ਚਲਾ ਸਭ ਕੁਝ ਹੋ ਰਿਹਾ, ਉਹਦੇ ਹੁਕਮ 'ਚ ਚੱਲਣਾ ਆ ਜਾਂਦਾ। ਜਿਹੜੀ ਕਹਿੰਦੇ ਨਾ ਸਹਿਜ ਅਵਸਥਾ ਰਹਿੰਦੀ ਹੈ ਵੀ ਜੋ ਕਰੂਗਾ ਸਾਡੇ ਲਈ ਹਮੇਸ਼ਾ ਚੰਗਾ ਕਰੂਗਾ। ਸਾਨੂੰ ਸਾਡੇ ਕਰਮ ਚੰਗੇ ਕਰਨ ਦੀ ਲੋੜ ਹੈ, ਨਾਮ ਜਪਣ ਦੀ ਲੋੜ ਹੈ।
ਜਿਹੜੇ ਲੋਕ ਇੱਕ ਭੀੜ ਦੇ ਪਿੱਛੇ ਭੱਜ ਰਹੇ ਨੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਇਹੀ ਹੈ ਵਾਹਿਗੁਰੂ ਜੀ ਕਿ ਉਹ ਨਾ ਅੱਜ ਸੰਸਾਰ 'ਚ ਇਹੀ ਚੱਲ ਰਿਹਾ, ਉਹਨਾਂ ਨੂੰ ਲੱਗਦਾ ਵੀ ਜਿੱਧਰ ਇਹ ਭੀੜ ਜਾ ਰਹੀ ਇੱਥੇ ਇਹਨਾਂ ਨੂੰ ਕੋਈ ਲਾਹਾ ਮਿਲੇਗਾ ਤੇ ਸਾਨੂੰ ਵੀ ਮਿਲ ਜਾਏਗਾ, ਪਰ ਗੁਰੂ ਤੋਂ ਬਿਨਾਂ ਕਿਤੇ ਵੀ ਕੋਈ ਟੇਕ ਨਹੀਂ, ਕੋਈ ਲਾਹਾ ਨਹੀਂ। ਤੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹੀ ਜਾ ਕੇ ਸਾਨੂੰ ਜਿਹੜਾ ਆਰਾਮ ਤੇ ਆਨੰਦ ਜਿਹੜਾ ਮਿਲਣਾ ਉਹ ਉੱਥੇ ਹੀ ਪ੍ਰਾਪਤੀ ਹੋਣੀ।
ਜੀ, ਅਖੀਰ ਦੇ ਵਿੱਚ ਅਕਾਲ ਲਈ ਕੀ ਕਹਿਣਾ ਚਾਹੋਗੇ?
ਅਕਾਲ ਜਿਹੜਾ ਹੈ ਵਾਹਿਗੁਰੂ ਜੀ ਐਡਾ ਵੱਡਾ ਸ਼ਬਦ ਹੈ, ਇਹ ਉਸ ਅਕਾਲ ਪੁਰਖ ਨਾਲ ਜੁੜਿਆ। ਸਾਡੇ ਚੈਨਲ ਦਾ ਨਾਮ ਵੀ ਖੁਦ ਅਕਾਲ ਪੁਰਖ ਹਮ ਕੂਕਰ ਹੈ ਤੇ ਸਾਨੂੰ ਪਤਾ ਹੈ ਵੀ ਇਹ ਜਿਹੜਾ ਨਾਮ ਹੈ ਨਾ, ਇਹ ਤੁਹਾਡੀ ਜ਼ਿੰਦਗੀ ਬਦਲ ਸਕਦਾ। ਤੇ ਇਹ ਜਿਹੜੀ ਫਿਲਮ ਹੈ, ਜਦੋਂ ਅਸੀਂ ਦੇਖ ਰਹੇ ਸੀ, ਅਸੀਂ ਪਤਾ ਨਹੀਂ ਕਿੰਨੀ ਵਾਰੀ ਜਦੋਂ ਉਹ ਬਾਰ-ਬਾਰ ਬੋਲੇ ਅਕਾਲ ਅਕਾਲ, ਕਿਉਂਕਿ ਇਹ ਸਾਡੇ ਅੰਦਰ ਜੋਸ਼ ਭਰਦਾ ਹੈ। ਇਹਨਾਂ ਨੇ ਫਿਲਮ ਦਾ ਜਿਹੜਾ ਨਾਮ ਹੈ ਉਹ ਵੀ ਉਹੀ ਰੱਖਿਆ ਤੇ ਬਹੁਤ ਵਧੀਆ ਲੱਗਿਆ ਜੀ ਸਭ ਕੁਝ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।